ਅੱਜ Construction Worker and Labour Union AITUC registered Punjab ਨਾਲ ਲੇਬਰ ਡਿਪਾਰਟਮੈਂਟ ਦੀ ਇੱਕ ਮੀਟਿੰਗ ਹੋਈ ਹੈ। ਏਐਲਸੀ ਸਰਦਾਰ ਗੁਰਪ੍ਰੀਤ ਸਿੰਘ ਨੇ ਸਪੈਸ਼ਲ ਤੌਰ ਤੇ ਯੂਨੀਅਨ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਇਸ ਸੰਬੰਧੀ ਮੀਟਿੰਗ ਕੀਤੀ ਹੈ ਕਿ ਜਿੰਨੇ ਵੀ ਲਾਭਪਾਤਰੀ ਕਿਰਤੀਆਂ ਦੇ ਬਕਾਇਆ ਮਾਮਲੇ ਹੈਗੇ ਨੇ, ਉਹਨਾਂ ਨੂੰ ਤੁਰੰਤ ਜਿਹੜਾ ਹੱਲ ਕੀਤਾ ਜਾਵੇਗਾ। ਖਾਸ ਤੌਰ ਤੇ ਲਾਭਪਾਤਰੀ ਕਿਰਤੀਆਂ ਦੇ ਵਿਦਿਆਰਥੀ ਬੱਚਿਆਂ ਦੇ ਜਿਹੜੇ ਰੁਕੇ ਹੋਏ ਵਜ਼ੀਫੇ ਨੇ, ਉਹਨਾਂ ਨੂੰ ਜਾਰੀ ਕਰਨ ਵਾਸਤੇ ਜਿਹੜਾ ਖੁੱਲ੍ਹ ਕੇ ਚਰਚਾ ਹੋਈ ਹੈ ਔਰ ਏਐਲਸੀ ਸਾਹਿਬ ਨੇ ਬਕਾਇਦਾ ਯੂਨੀਅਨ ਤੋਂ ਇਸ ਗੱਲ ਦਾ ਸਾਥ ਮੰਗਿਆ ਹੈ ਕਿ ਉਹ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਯੂਨੀਅਨ ਸਾਥ ਦੇਵੇ। ਯੂਨੀਅਨ ਨੇ ਵਿਸ਼ਵਾਸ ਦਿਵਾਇਆ ਹੈ ਕਿ ਮੈਰਿਟ ਦੇ ਆਧਾਰ ਤੇ ਪਾਰਦਰਸ਼ੀ ਢੰਗ ਦੇ ਨਾਲ ਜਿਹੜੇ ਲਾਭਪਾਤਰੀ ਕਿਰਤੀਆਂ ਦੇ ਜਿਹੜੇ ਬਕਾਇਆ ਰਾਸ਼ੀ ਹੈ, ਉਹਨਾਂ ਦੇ ਜਿਹੜੀ ਰਾਸ਼ੀ ਜਾਰੀ ਕੀਤੀ ਜਾਵੇ। ਜਿਹੜੇ ਉਹਨਾਂ ਦੇ ਬੱਚੇ ਨੇ, ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਵਜ਼ੀਫਿਆਂ ਦੀ ਰਾਸ਼ੀ ਪਈ ਹੈ, ਉਹ ਜਾਰੀ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੇ ਨਜਾਇਜ਼ ਤੌਰ ਤੇ ਆਬਜੈਕਸ਼ਨ ਲਗਾਏ ਜਾ ਰਹੇ ਨੇ, ਗੈਰ ਵਾਜਬ ਆਬਜੈਕਸ਼ਨ, ਉਹ ਤੁਰੰਤ ਜਿਹੜੇ ਨੇ ਉਹ ਖਤਮ ਕੀਤੇ ਜਾਣ। ਏਐਲਸੀ ਸਾਹਿਬ ਨੇ ਇਸ ਗੱਲ ਦੀ ਹਾਮੀ ਭਰੀ ਹੈ ਕਿ ਜਿਹੜੇ ਇਹ ਆਬਜੈਕਸ਼ਨ ਲੱਗ ਰਹੇ ਨੇ, ਦਫ਼ਤਰ ਦੇ ਵਿੱਚ ਹੀ ਜਿਹੜੇ ਕਿਰਤੀਆਂ ਨੂੰ ਬੁਲਾ ਕੇ ਉਹਨਾਂ ਦੀ ਲਾਭਪਾਤਰੀ ਕਾਪੀਆਂ ਬਣਾਉਣ ਦੀ ਗੱਲ ਹੋਵੇ, ਜਿਹੜੀ ਨਿਆਉਣ ਨਿਵਿਆਉਣ ਦੀ ਗੱਲ ਹੋਵੇ ਜਾਂ ਫਿਰ ਜਿਹੜਾ ਇਹ ਹੋਰ ਮਸਲੇ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਤੁਰੰਤ ਜਿਹੜਾ ਹੈਗਾ ਹੈ, ਉਹ ਦਫ਼ਤਰ ਦੇ ਵਿੱਚ ਹੀ ਇਹਦੇ ਮਸਲੇ ਹੱਲ ਕੀਤੇ ਜਾਣਗੇ। ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਯੂਨੀਅਨ ਦੇ ਜਿਹੜੇ ਵੀ ਨੁਮਾਇੰਦੇ ਆਣਗੇ, ਉਹਨਾਂ ਨੂੰ ਪੂਰਾ ਮਾਣ ਸਤਿਕਾਰ ਵੀ ਮਿਲੇਗਾ ਔਰ ਵਧੀਆ ਢੰਗ ਦੇ ਨਾਲ ਜਿਹੜਾ ਕੰਮ ਹੈ ਉਹ ਕੀਤਾ ਜਾਏਗਾ। ਔਰ ਖਾਸ ਤੌਰ ਤੇ ਜਿਹੜੇ ਅ, ਸੇਵਾ ਕੇਂਦਰਾਂ ਵਿੱਚ ਬੈਠੇ ਨੇ, ਉਹਨਾਂ ਨੂੰ ਅਸੀਂ ਜ਼ਰੂਰ ਕਹਿ ਦੇਣਾ ਚਾਹੁੰਦੇ ਹਾਂ ਕਿ ਲਾਭਪਾਤਰੀਆਂ ਦੇ ਨਜਾਇਜ਼ ਤੌਰ ਤੇ ਜਿਹੜੇ ਆਬਜੈਕਸ਼ਨ ਲਗਾਏ ਜਾ ਰਹੇ ਨੇ ਜਾਂ ਫਿਰ ਉਹਨਾਂ ਦੀ ਅਣਦੇਖੀ ਕਰਕੇ ਫਾਰਮ ਭਰੇ ਜਾਂਦੇ ਨੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ, ਉਹਨਾਂ ਨੂੰ ਜ਼ਰੂਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਸੇਵਾ ਕੇਂਦਰਾਂ ਵਿੱਚ ਕੰਮ ਕਰਨ ਵਾਲੇ ਉਹ ਕਿਰਤੀ ਨੇ, ਉਹ ਸਾਡੀ ਭੈਣਾਂ ਭਰਾ ਨੇ, ਪਰ ਉਹਨਾਂ ਨੂੰ ਅਪੀਲ ਹੈ ਕਿ ਕਿਰਤੀਆਂ ਨੂੰ ਖੱਜਲ ਖੁਆਰ ਨਾ ਕਰਨ। ਅਸੀਂ ਨੋਟ ਕਰਾਂਗੇ ਕਿ ਜਦੋਂ ਹੀ ਸਾਈਟ ਚੱਲਦੀ ਹੈ, ਕਿਉਂਕਿ ਏਐਲਸੀ ਸਾਹਿਬ ਨੇ ਕਿਹਾ ਕਿ ਸਾਈਟ ਚੱਲਣ ਤੋਂ ਇੱਕ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਹੀ ਜਿਹੜੀ ਹੈ ਉਹ ਪੈਂਡੈਂਸੀ ਖਤਮ ਕਰਨ ਦਾ ਕੰਮ ਫਾਜ਼ਿਲਕਾ 'ਚ ਸ਼ੁਰੂ ਕਰਾਂਗੇ, ਪੂਰੀ- ਕਿਉਂਕਿ ਪੂਰੇ Punjab ਦੇ ਵਿੱਚ ਸਭ ਤੋਂ ਵੱਧ ਜੇਕਰ ਪੈਂਡੈਂਸੀ ਹੈ ਤੇ ਉਹ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਹੈ। ਲਗਭਗ ਜਿਹੜੇ ਨੇ ਚੌਦਾਂ ਹਜ਼ਾਰ ਕੇਸ ਜਿਹੜੇ ਬਕਾਇਆ ਪਏ ਨੇ, ਉਹਨਾਂ ਕੇਸਾਂ ਦੇ ਜਿਹੜੇ ਬਕਾਇਆ ਕੇਸ ਨੇ, ਉਹਨਾਂ ਨੂੰ ਜਿਹੜੇ ਸੋਲਵ ਕਰਨ ਵਾਸਤੇ, ਹੱਲ ਕਰਨ ਵਾਸਤੇ ਅੱਜ ਯੂਨੀਅਨ ਨੇ ਸਪੈਸ਼ਲ ਮੀਟਿੰਗ ਕੀਤੀ ਹੈ ਔਰ ਇਸ ਮੀਟਿੰਗ ਦਾ ਸਿੱਟਾ ਇਹ ਹੈ ਕਿ ਉਹਨਾਂ ਨੇ ਮਸਲੇ ਹੱਲ ਕਰਨ ਦਾ ਵਿਸ਼ਵਾਸ ਦਿਵਾਇਆ ਹੈ।
ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ ਕੰਸਟਰਕਸ਼ਨ ਲੇਬਰ ਯੂਨੀਅਨ ਦੇ ਦਫ਼ਤਰ 'ਚ ਮਿਲੇ ਹਾਂ ਏਐਲਸੀ ਸਾਹਿਬ ਨੂੰ। ਉਹਨਾਂ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ, ਜਿਸ ਦਿਨ ਸਾਈਟ ਖੁੱਲ੍ਹ ਗਈ, ਉਸੇ ਦਿਨ ਤੋਂ ਤੁਹਾਡੇ ਜੋ ਪਿਛਲੀਆਂ ਪੈਂਡਿੰਗ ਫਾਈਲਾਂ ਪਈਆਂ ਜਾਂ ਜੋ ਜਿੰਨੇ ਵੀ ਤੁਹਾਡੇ ਕੰਮ ਪਏ ਨੇ, ਉਹ ਸਾਰੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਜਲਦੀ ਤੋਂ ਜਲਦੀ ਇਹ ਜਿਹੜਾ ਕੰਮ ਨੂੰ ਨੇਪਰੇ ਚਾੜ੍ਹਿਆ ਜਾਵੇਗਾ।
ਹਾਂਜੀ।
ਹਾਂਜੀ, ਅਸੀਂ ਅੱਜ ਫਾਜ਼ਿਲਕਾ ਜ਼ਿਲ੍ਹੇ ਵਿੱਚ ਲਾਭਪਾਤਰੀ ਵਾਸਤੇ ਲਾਭਪਾਤਰੀ ਵਾਸਤੇ ਏਐਲਸੀ ਨੂੰ ਮਿਲੇ, ਜਿਨ੍ਹਾਂ ਦੇ ਪੈਸੇ ਕਈਆਂ ਦੇ ਰੁਕੇ ਹੋਏ ਆ, ਉਹਨਾਂ ਨੂੰ ਦਿਵਾਉਣ ਵਾਸਤੇ, ਔਰ ਏਐਲਸੀ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਉਹਦਾ ਹੱਲ ਦੱਸਿਆ। ਇਸ ਕਰਕੇ ਅਸੀਂ ਉਸ ਮੁਤਾਬਕ ਚੱਲਾਂਗੇ ਤੇ ਸਾਡੇ ਲੋਕਾਂ ਦੇ ਪੈਸੇ ਆ ਜਾਣਗੇ। Thank you.